ਪਿੰਡ ਡੱਲ ਦੀ ਪਾਈਪਲਾਈਨ ਦੀ ਸਫਾਈ ਹੋਈ ਸ਼ੁਰੂ। ਪਿੰਡ ਡੱਲ 'ਚ ਛੱਪੜ ਦੀ ਪਾਈਪਲਾਈਨ ਦੀ ਸਫਾਈ ਦਾ ਕੰਮ ਸ਼ੁਰੂ ਹੋ ਗਿਆ ਹੈ। ਪਿੰਡ ਵਾਸੀਆਂ ਨੇ ਲੰਮੇ ਸਮੇਂ ਤੋਂ ਇਸ ਮਾਮਲੇ ਦੀ ਮੰਗ ਕੀਤੀ ਸੀ। ਸਫਾਈ ਨਾਲ ਪਾਣੀ ਦੀ ਆਵਾਜਾਈ ਸਹੀ ਹੋਏਗੀ ਤੇ ਗੰਦਗੀ ਦੂਰ ਹੋਵੇਗੀ। ਇਸ ਮੌਕੇ ਤੇ ਪਿੰਡ ਵਾਸੀਆਂ ਨੇ ਕੀ ਕਿਹਾ, ਤੁਸੀਂ ਵੀ ਸੁਣੋ। ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ ਡੱਲ, ਕੈਮਰਾਮੈਨ ਦਾਰਾ ਡੱਲ।
ਵੀਰ ਜੀ, ਤੇ ਅੱਜ ਪਿੰਡ ਡੱਲ ਦੇ ਵਿੱਚ ਕਾਹਦੀ ਸਫਾਈ ਹੁੰਦੀ ਹੈ?
ਮੇਰਾ ਨਾਮ ਸ਼ਿੰਦਰ ਸਿੰਘ ਹੈ ਜੀ। ਇਹ ਜੀ ਪੋਰਿਆਂ ਦੀ ਪੈ- ਛੱਪੜਾਂ ਦੇ ਵਿੱਚ ਜਿਹੜੇ ਪੋਰੇ ਨਿਕਾਸ ਸੀ, ਉਹਦੀ ਪੋਰਿਆਂ ਦੀ ਸਫਾਈ ਹੋ ਰਹੀ ਹੈ ਜੀ।
ਤੇ ਕੀ ਮੁਸ਼ਕਲ ਆ ਰਹੀ ਸੀਗੀ?
ਹਾਂਜੀ, ਇਹ ਜੀ ਹੋਦੀਆਂ ਕੁਝ ਥੋੜੀਆਂ ਗਲਤ ਬਣੀਆਂ ਸੀ, ਉਹਦੇ ਕਾਰਨ ਜਿਹੜੇ ਆਪਣੇ ਜਾਲੇ ਜੁਲੇ ਨਹੀਂ ਅੱਗੇ ਲੱਗੇ, ਉਹਦੇ ਕਾਰਨ ਵਿੱਚ ਗਾਰ ਚਿੱਕੜ ਜਮ੍ਹਾਂ ਹੋ ਗਿਆ।
ਹੂੰ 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 ਤੇ ਕਿੰਨਾ ਟਾਈਮ ਹੋ ਗਿਆ ਪੂਰੇ ਪਿਆਂ ਨੂੰ?
ਅੱਜ ਫਿਰ ਸਫਾਈ ਕਰਾਈ ਜਿਹੜੀ। ਇਹਨਾਂ ਪੋਰਿਆਂ ਨੂੰ ਚਾਰ ਚਾਰ ਤੋਂ ਘੱਟ ਹੀ ਹੋਇਆ, ਚਾਰ ਕੁ ਸਾਲ ਦੇ ਕਰੀਬ।
ਤੇ ਉਦੋਂ ਬਾਅਦ ਚ ਕਦੀ ਕਿਸੇ ਸਫਾਈ ਨਹੀਂ ਕਰਾਈ?
ਨਹੀਂ ਨਹੀਂ ਨਹੀਂ, ਕੋਈ ਸਫਾਈ ਨਹੀਂ ਹੋਈ ਉਸ ਤੋਂ ਬਾਅਦ ਇਹਦੀ।
ਤੇ ਹੋਰ ਪਿੰਡ ਦੇ ਵਿਕਾਸ ਕਿਸ ਤਰ੍ਹਾਂ ਚੱਲਣ ਦਾ ਹੈ?
ਬਸ ਐਵਰੇਜ ਮੰਨ ਕੇ ਚੱਲੀਏ ਆਪਾਂ ਹਾਲ ਦੀ ਘੜੀ, ਕਿਉਂਕਿ ਮੇਨ ਤਾਂ ਪਿੰਡ ਦੇ ਛੱਪੜਾਂ ਦਾ ਪਾਣੀ ਦਾ ਨਿਕਾਸ ਦਾ ਹੁੰਦਾ, ਉਹ ਸਾਰਾ ਪਾਣੀ ਦਾ ਨਿਕਾਸ ਅਜੇ ਖੜਾ ਪਿਆ ਉਤਰਾ ਹੀ।
ਹੂੰ ਹੂੰ ਹੂੰ
ਬਾਕੀ ਚਲੋ ਹੁਣ ਲੱਗੇ ਹੋਏ ਆ ਤੇ ਪਿੰਡ ਸਾਰੇ ਦਾ ਸਹਿਯੋਗ ਨਾਲ ਆ।
ਹੂੰ ਤੇ ਕੌਣ ਕਰਵਾਉਂਦਾ ਹੈ ਸਾਰਾ ਕੰਮ?
ਇਹ ਜੀ ਆਪਣਾ ਗੁਰਪ੍ਰੀਤ ਸਿੰਘ ਸਰਪੰਚ ਪਿੰਡ ਡੱਲ।
ਹੂੰ ਹਾਂਜੀ, ਕੀ ਨਾਮ ਵੀਰ ਜੀ?
ਬਲਜੀਤ ਸਿੰਘ।
ਕਿਹੜਾ ਪਿੰਡ ਜੀ?
ਡਾਲੇ।
ਤੇ ਕੀ ਜਿਹੜੇ ਉਹ ਅ, ਕਾਰਜ ਇੱਥੇ ਵਿਕਾਸ ਕਾਰਜ ਚੱਲ ਰਿਹਾ ਹੈ?
ਇਹ ਆਪਣਾ ਵੀਰ ਜੀ ਆਪ- ਜਿਹੜਾ ਸੀਵਰੇਜ ਦਾ ਚੱਲਣ ਦਿਆ,
ਹੂੰ
ਜਿਹੜੇ ਇਹਨਾਂ ਦੇ ਸੀਵਰੇਜ ਬੰਦ ਹੋਏ, ਇਹਨਾਂ ਦੀ ਰਿਪੇਅਰ ਹੁੰਦੇ।
ਹੂੰ ਪੂਰੇ ਪੂਰੇ ਪਏ ਸੀ ਪਹਿਲਾਂ, ਹੁਣ ਸਫਾਈ ਹੁੰਦੀ ਹੈ।
ਹਾਂਜੀ। ਹਾਂਜੀ।
ਤੇ ਕੌਣ ਕਰਵਾਉਂਦਾ ਹੈ?
ਇਹ ਜੀ ਸਰਪੰਚ ਗੁਰਪ੍ਰੀਤ ਸਿੰਘ ਗੋਪਾ ਡੱਲ,
ਹੂੰ
ਐਮ ਐਲ ਏ
ਐਮ ਐਲ ਏ ਸਾਹਿਬ ਸਰਦਾਰ ਹਾਂਜੀ ਸਰਵਣ ਸਿੰਘ ਧੁੰਨ, ਉਹਨਾਂ ਦੀ ਹਾਂਜੀ ਰਹਿਨਮਾਈ ਹੇਠ ਹੁੰਦਾ।
ਉਹਨਾਂ ਦੀ ਨੇਠ ਹੋ ਰਿਹਾ, ਰਹਿਨਮਾਈ ਹੇਠ ਹੋ ਰਿਹਾ।
ਤਾਂ ਕਿੰਨਾ ਕੁ ਪਿੰਡ ਦਾ ਜਿਹੜਾ ਵਿਕਾਸ ਹੋ ਗਿਆ ਤੇ ਕਿਸ ਤਰ੍ਹਾਂ ਅ, ਦੇਖਦੇ ਹੋ ਇਸ ਸਰਕਾਰ ਨੂੰ?
ਵਿਕਾਸ ਮੰਨ ਲਓ ਅੱਸੀ ਪਰਸੈਂਟ ਹੋ ਗਿਆ ਤੇ ਕੁਛ ਹੁੰਦਿਆ।
ਹੂੰ।